ਵਾਹਿਗੁਰੂ ਸਾਹਿਬ ਜੀਓ। ਗੁਰ ਪੂਰਾ ਭੇਟਿਓ ਵਡਭਾਗੀ, ਮਨੈ ਭਇਆ ਪਰਗਾਸਾ। ਕੋਈ ਨ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਾਂ ਜੀਵਨ ਦੇ ਦਰਸ਼ਨ ਕਰਦੇ ਆ ਰਹੇ ਹਾਂ, ਜਿਸ ਵਿੱਚ ਕੱਲ੍ਹ ਆਪਾਂ ਦੋ ਕਿਲ੍ਹਿਆਂ ਦਾ ਜ਼ਿਕਰ ਕੀਤਾ ਸੀ ਅਨੰਦਪੁਰ ਸਾਹਿਬ, ਆਨੰਦਗੜ੍ਹ ਦਾ ਕਿਲ੍ਹਾ, ਉਸ ਤੋਂ ਬਾਅਦ ਫਤਿਹਗੜ੍ਹ ਦਾ ਕਿਲ੍ਹਾ। ਫਤਿਹਗੜ੍ਹ ਦਾ ਕਿਲ੍ਹਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੁੱਤਰ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਸਥਾਪਿਤ ਕੀਤਾ। ਉਸ ਤੋਂ ਬਾਅਦ ਤੀਸਰਾ ਕਿਲ੍ਹਾ ਹੈ ਹੋਲਗੜ੍ਹ ਦਾ ਕਿਲ੍ਹਾ, ਕਿਉਂਕਿ ਇੱਥੇ ਹੀ ਖਾਲਸੇ ਦੀਆਂ ਬੁਲੰਦੀਆਂ ਨੂੰ ਉੱਚਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੁੱਕਿਆ, ਕਿਉਂਕਿ ਜਿਹੜੇ ਰੰਗਾਂ ਦੇ ਵਿੱਚ ਖਚਤ ਸਨ, ਗੁਰੂ ਸਾਹਿਬ ਨੇ ਉਹਨਾਂ ਦੇ ਅੰਦਰ ਅਣਖ ਤੇ ਗੈਰਤ ਭਰ ਕੇ ਇੱਥੇ ਹੋਲਾ ਤੇ ਮਹੱਲਾ ਆਰੰਭ ਕੀਤਾ। ਜਿਹੜੇ ਪ੍ਰਹਿਲਾਦ ਦੀ ਕਹਾਣੀ ਦਬਾਈ ਗਈ ਸੀ, ਉਹਨੂੰ ਗੁਰੂ ਸਾਹਿਬ ਨੇ ਸੰਗਤਾਂ ਦੇ ਸਾਹਮਣੇ ਉਜਾਗਰ ਕੀਤਾ।
ਖੋਲਗੜ੍ਹ ਦੇ ਕਿਲ੍ਹਾ ਸਾਡੀ ਅਣਖ ਤੇ ਗੈਰਤ ਦੀ ਨਿਸ਼ਾਨੀ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੋਹਗੜ੍ਹ ਕਿਲ੍ਹਾ, ਲੋਹਗੜ੍ਹ ਕਿਲ੍ਹਾ ਕਿਉਂ? ਕਿਉਂਕਿ ਇਸੇ ਲੋਹਗੜ੍ਹ ਦੇ ਕਿਲ੍ਹੇ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਹਥਿਆਰ ਬਣਵਾਇਆ ਕਰਦੇ ਸਨ। ਸਿਗਲੀ ਪਰਿਵਾਰਾਂ ਦੇ ਵਿੱਚੋਂ ਸਰਦਾਰ ਰਾਮ ਸਿੰਘ ਨੂੰ ਇੱਥੋਂ ਦੀ ਜ਼ਿੰਮੇਵਾਰੀ ਸੌਂਪੀ ਸੀ। ਉਹਦੀ ਨਿਗਰਾਨੀ ਦੇ ਹੇਠ ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਆਪ ਅੰਦਰ ਸ਼ਸਤਰ ਤਿਆਰ ਕਰਵਾਇਆ ਕਰਦੇ ਸਨ। ਤੇ ਇਹ ਲੋਹਗੜ੍ਹ ਦੀ ਕਿਲ੍ਹੇ ਦੀ ਬੜੀ ਇੱਕ ਮਹਾਨਤਾ ਸੀ ਵੀ ਇਹਦਾ ਦਰਵਾਜ਼ਾ ਬੜਾ ਮਜ਼ਬੂਤ ਸੀ। ਤੁਹਾਨੂੰ ਚੇਤੇ ਹੋਵੇਗਾ, ਭੀਮ ਚੰਦ ਦਾ ਪੁੱਤ ਹੈ ਅਜਮੇਰ ਚੰਦ, ਤੇ ਅਜਮੇਰ ਚੰਦ ਦਾ ਮਾਮਾ ਰਾਜਾ ਕੇਸਰੀ ਚੰਦ। ਇਹਨੇ ਇੱਕ ਮਨਸਾ ਧਾਰਨ ਕੀਤੀ ਵੀ ਆਪਾਂ ਇੱਕ ਹਾਥੀ ਨੂੰ ਸ਼ਰਾਬ ਪਿਆ ਕੇ ਉਹਦੇ ਮੱਥੇ ਦੇ ਉੱਤੇ ਸੱਤ ਤਵੀਆਂ ਬੰਨ੍ਹ ਕੇ ਤੇ ਇਹ ਲੋਹਗੜ੍ਹ ਦੇ ਕਿਲ੍ਹੇ ਵਾਲੇ ਪਾਸੇ ਨੂੰ ਛੱਡਨੇ ਆ, ਜਿਹੜਾ ਮਜ਼ਬੂਤ ਦਰਵਾਜ਼ਾ ਹੈ ਉਹਨੂੰ ਤੋੜ ਦੇਗਾ ਤੇ ਅੰਦਰੋਂ ਜਿੰਨੇ ਸ਼ਸਤਰ ਨੇ ਉਹਨਾਂ ਦੇ ਉੱਤੇ ਅਸੀਂ ਕਬਜ਼ਾ ਕਰਾਂਗੇ। ਤੇ ਜਦੋਂ ਸ਼ਸਤਰਾਂ ਦੇ ਉੱਤੇ ਅਸੀਂ ਆਪਣਾ ਕਬਜ਼ਾ ਕਰ ਲਿਆ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਦਰੋਂ ਪਕੜਨਾ ਕੋਈ ਔਖਾ ਨਹੀਂ। ਹੁਣ ਇੱਕ ਇਹਨਾਂ ਨੂੰ ਮਾਣ ਹੈ ਵੀ ਸਾਡੇ ਕੋਲ ਹਾਥੀ ਹੈ। ਗੁਰਮੁਖੋ, ਪਹਿਲਾਂ ਜੰਗਾਂ ਯੁੱਧਾਂ ਦੇ ਵਿੱਚ ਹਾਥੀ ਨੂੰ ਲਿਆ ਜਾਂਦਾ ਸੀ, ਕਿਉਂਕਿ ਹਾਥੀ ਦੇ ਵਿੱਚ ਤਿੰਨ ਖਾਸੀਅਤ ਹੁੰਦੀਆਂ ਸਨ। ਇੱਕ ਤਾਂ ਉਹ ਸੁੰਡ ਦੇ ਨਾਲ ਮਨੁੱਖ ਨੂੰ ਮਸਲ ਦਿੰਦਾ ਸੀ, ਫਿਰ ਉਹ ਪੈਰਾਂ ਦੇ ਥੱਲੇ ਦੇ ਕੇ, ਤੀਸਰਾ ਜਿਹੜਾ ਹਾਥੀ ਦੇ ਉੱਤੇ ਸਵਾਰ ਹੁੰਦਾ ਸੀ ਨਾ, ਉਹ ਅਸਲ ਦੇ ਵਿੱਚ ਸੰਖੇਪ ਹੁੰਦਾ ਸੀ, ਉਹਦੇ ਉੱਤੇ ਛੇਤੀ ਕਰਿਆਂ ਵਾਰ ਨਹੀਂ ਸੀ ਕੀਤਾ ਜਾਂਦਾ। ਇਸੇ ਤਰ੍ਹਾਂ ਰਾਜਾ ਕੇਸਰੀ ਚੰਦ ਨੂੰ ਬੜਾ ਮਾਣ ਸੀ ਵੀ ਅਸੀਂ ਹਾਥੀ ਲੈ ਕੇ ਜਾਵਾਂਗੇ ਤੇ ਹਾਥੀ ਉਹ ਜਿਹੜਾ ਲੋਹਗੜ੍ਹ ਦਾ ਬੜਾ ਮਜ਼ਬੂਤੀ ਦਰਵਾਜ਼ਾ ਹੈ, ਉਹਨੂੰ ਤੋੜ ਦੇਗਾ ਤੇ ਅੰਦਰ ਅਸੀਂ ਮੁੱਠੀ ਭਰ ਸਿੱਖਾਂ ਨੂੰ ਪਕੜ ਲਵਾਂਗੇ। ਹੁਣ ਪਹਿਲੀ ਇਹਨੇ ਇਹ ਆਪਣੇ ਮਨ ਦੇ ਵਿੱਚ ਵਿਉਂਤ ਬਣਾਈ ਹੈ।
ਤੇ ਦੂਸਰਾ ਇਹਨੇ ਇਹ ਜ਼ਿਕਰ ਕੀਤਾ ਵੀ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਨਮਾਨਯੋਗ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਾਇਆਂ ਦੇ ਚਾਰ ਟੋਟੇ ਕਰਕੇ ਦਿੱਲੀ ਦੇ ਚਾਰੇ ਦਰਵਾਜ਼ਿਆਂ ਵਿੱਚ ਟੰਗਣਾ ਚਾਹੁੰਦਾ ਸੀ, ਪਰ ਉਹ ਆਪਣੀ ਉਹਦੇ ਮਨ ਦੀ ਮਨਸ਼ਾ ਪੂਰੀ ਨਹੀਂ ਹੋਈ। ਤੇ ਮੈਂ ਵਾਅਦਾ ਕਰਦਾ ਵੀ ਮੈਂ ਜੋ ਉਹਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਦਾ ਸੀਸ ਲੈ ਕੇ ਨੇਜੇ ਤੇ ਟੰਗ ਕੇ ਮੈਂ ਜਾ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਭੇਟਾ ਕਰਾਂਗਾ ਤੇ ਉੱਥੋਂ ਮੈਨੂੰ ਬੜਾ ਮਾਣ ਤੇ ਸਨਮਾਨ ਮਿਲੇਗਾ। ਹੁਣ ਇਹ ਦੋ ਖਵੈਸ਼ਾਂ ਰੱਖ ਕੇ ਆਪਣੇ ਭਾਣਜੇ ਨੂੰ, ਅਜਮੇਰ ਚੰਦ ਨੂੰ ਨਾਲ ਲੈ ਕੇ ਆਉਂਦਾ ਹੈ। ਤੇ ਸਭ ਤੋਂ ਪਹਿਲਾਂ ਇਹਨੇ ਹਾਥੀ ਨੂੰ ਆਪਣੀ ਢਾਲ ਬਣਾਇਆ। ਹੁਣ ਅਨੰਦਪੁਰ ਸਾਹਿਬ ਜੀ ਦੇ ਅੰਦਰ ਗੁਰੂ ਕੇ ਸਿੱਖਾਂ ਕੋਲ ਖਬਰਾਂ ਪਹੁੰਚ ਗਈਆਂ ਵੀ ਪਹਾੜੀ ਰਾਜਿਆਂ ਨੇ, ਰਾਜਾ ਕੇਸਰੀ ਚੰਦ ਨੇ ਔਰ ਉਹਦੇ ਭਾਣਜੇ ਅਜਮੇਰ ਚੰਦ ਨੇ ਇੱਕ ਕੁਟਲ ਨੀਤੀ ਕਰਕੇ ਹਾਥੀ ਨੂੰ ਇੱਧਰ ਨੂੰ ਤੋਰਿਆ। ਹੁਣ ਅਨੰਦਪੁਰ ਸਾਹਿਬ ਜੀ ਦੇ ਅੰਦਰ ਇੱਕ ਖਬਰ ਪਹੁੰਚਦੀ ਹੈ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਸ਼ਬਦ ਕਹਿੰਦੇ ਆ, ਕਹਿਣ ਲੱਗੇ ਵੀ ਫਿਰ ਕੀ ਹੋਇਆ, ਜੇ ਉਹਨਾਂ ਨੂੰ ਆਪਣੇ ਹਾਥੀ ਤੇ ਮਾਣ ਹੈ, ਸਾਡੇ ਕੋਲ ਵੀ ਤਾਂ ਹੈ। ਦੂਣੀ ਚੰਦ ਦੀ ਡਿਊਟੀ ਲਾਈ ਗਈ, ਪਰ ਇਹਦੇ ਅੰਦਰ ਭਰੋਸਾ ਨਹੀਂ ਸੀ। ਕੋਈ ਵਿਦਵਾਨ ਕਹਿੰਦੇ ਨੇ ਵੀ ਕੰਧ ਰਾਤ ਨੂੰ ਟੱਪਣ ਲੱਗਾ, ਡਿੱਗ ਪਿਆ, ਲੱਤ ਟੁੱਟ ਗਈ, ਕਈਆਂ ਨੇ ਕੁਝ ਲਿਖਿਆ, ਪਰ ਸਵੇਰੇ ਹੁਣ ਹਾਥੀ ਦਾ ਮੁਕਾਬਲਾ ਕਰਨਾ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਥਾਪੜਾ ਦਿੰਦੇ ਨੇ ਭਾਈ ਬਚਿੱਤਰ ਸਿੰਘ ਨੂੰ। ਹੁਣ ਭਾਈ ਬਚਿੱਤਰ ਕੌਣ ਹੈ, ਸਿੰਘ ਕੌਣ ਹੈ? ਸਨਮਾਨਯੋਗ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਸੁਪੁੱਤਰ। ਮੈਂ ਕਹਿੰਦਾ ਭਾਈ ਸਾਹਿਬ ਭਾਈ ਮਨੀ ਸਿੰਘ ਦੀ ਕਰਨੀ ਨੂੰ ਨਮਸਕਾਰਾਂ ਨੇ। ਭਾਈ ਮਨੀ ਸਿੰਘ ਉਹ ਜਿਹਦੇ 53 ਜੀ ਸ਼ਹੀਦ ਨੇ ਸਿੱਖੀ ਦੇ ਅੰਦਰ। ਭਾਈ ਮਨੀ ਸਿੰਘ ਦੀ ਬਹੁਤ ਵੱਡੀ ਕੁਰਬਾਨੀ ਹੈ। ਤੇ ਲੱਖੀ ਸ਼ਾਹ ਵਣਜਾਰਾ, ਭਾਈ ਬਚਿੱਤਰ ਸਿੰਘ ਉਹਦਾ ਦੋਹਤਾ ਹੈ, ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਾਇਆ ਦਾ ਸਤਿਕਾਰ ਕੀਤਾ ਸੀ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਗਣੀ ਦਿੰਦੇ ਨੇ। ਇਹ ਨਾਗਣੀ ਉਹ ਜਿਹੜੀ ਲੋਹਗੜ੍ਹ ਦੇ ਕਿਲ੍ਹੇ ਦੇ ਅੰਦਰ ਤਿਆਰ ਹੋਈ ਹੈ।
ਤੇ ਇਸੇ ਲੋਹਗੜ੍ਹ ਦੇ ਅੰਦਰ, ਕਿਲ੍ਹੇ ਦੇ ਅੰਦਰ ਉਹ ਖੰਡਾ ਜਿਹਨੇ ਗੁਰੂ ਨੇ ਅੰਮ੍ਰਿਤ ਸੰਚਾਰ ਕਰਨ ਲੱਗਿਆਂ ਵਰਤਿਆ, ਉਹ ਵੀ ਲੋਹਗੜ੍ਹ ਕਿਲ੍ਹੇ ਦੇ ਅੰਦਰ ਤਿਆਰ ਹੋਇਆ ਹੋਇਆ ਹੈ। ਤੇ ਲੋਹਗੜ੍ਹ ਦਾ ਜਿਹੜਾ ਕਿਲ੍ਹਾ ਬੜਾ ਮਜ਼ਬੂਤ ਸੀ, ਇਹਦਾ ਦਰਵਾਜ਼ਾ ਵੀ ਬੜਾ ਮਜ਼ਬੂਤ ਸੀ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਰ ਤੇ ਟੇਕ ਕੀਤੀ ਨਮਸਕਾਰ, ਤੁਰਨ ਲੱਗਾ ਤੇ ਇੱਕ ਸ਼ਬਦ ਕਈਆਂ ਨੇ ਕਿਹਾ, ਕਹਿਣ ਲੱਗੇ, ਬਚਿੱਤਰ ਸਿਆਂ, ਤੂੰ ਕਿੱਥੇ ਤੇ ਹਾਥੀ ਕਿੱਥੇ। ਉੱਥੇ ਫਿਰ ਭਾਈ ਬਚਿੱਤਰ ਸਿੰਘ ਨੂੰ ਕਿੰਨਾ ਵਿਸ਼ਵਾਸ ਹੈ ਗੁਰੂ ਤੇ। ਉਹ ਕਹਿਣ ਲੱਗੇ, ਭਲਿਓ, ਮੈਂ ਥੋੜ੍ਹੀ ਹਾਥੀ ਦਾ ਮੁਕਾਬਲਾ ਕਰਨਾ ਹੈ, ਮੇਰੇ ਵਿੱਚ ਬੈਠ ਕੇ ਗੁਰੂ ਨੇ ਸੱਤਿਆ ਵਰਤਾਉਣੀ ਹੈ ਤੇ ਮੇਰੀ ਝੋਲੀ 'ਚ ਮਾਣ ਪਾਉਣਾ ਹੈ। ਸੁਖਮਨੀ ਸਾਹਿਬ ਜੀ ਦਾ ਬੰਦ ਇੱਕ ਅਰਜ਼ ਕਰਨ ਲੱਗਾ। ਸੁਣ ਅੰਧਾ ਕੈਸੇ ਮਾਰਗ ਪਾਵੈ, ਇਹਦੇ ਵਿੱਚ ਸਾਰੀ ਗੁਰੂ ਦੀ ਬਖਸ਼ਿਸ਼ ਹੈ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰਗੈ ਲੇਹੁ ਓੜ ਨਿਭਾਵੈ। ਸੁਣ ਦੇ ਨੰਨੇ ਨੂੰ ਸਿਹਾਰੀ ਏ, ਸੁਣ ਕੇ। ਅੰਧਾ, ਜਿਸ ਮਨੁੱਖ ਨੂੰ ਦਿਸਦਾ ਨਹੀਂ, ਜੇ ਉਹਦੇ ਕੰਨਾਂ 'ਚ ਕਹੋ ਵੀ ਸਿੱਧਾ ਸਿੱਧਾ ਤੁਰਿਆ ਜਾ ਤੇ ਮੰਜ਼ਲ ਤੇ ਪਹੁੰਚ ਜਾ, ਤੇ ਸਾਡੀ ਸੋਚਣੀ ਦੇ ਅਨੁਸਾਰ ਉਹ ਨਹੀਂ ਪਹੁੰਚ ਪਾਏਗਾ। ਸਾਡੀ ਸੋਚਣੀ ਕੀ ਹੈ? ਕਰਗੈ ਲੇਹੁ ਓੜ ਨਿਭਾਵੈ, ਵੀ ਜੇ ਉਹਦਾ ਹੱਥ ਪਕੜਾਂਗੇ ਤਾਂ ਮੰਜ਼ਲ ਤੇ ਪਹੁੰਚੇਗਾ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰਗੈ ਲੇਹੁ ਓੜ ਨਿਭਾਵੈ। ਹਜ਼ੂਰ ਕਹਿੰਦੇ, ਕਹਾਂ ਬੁਝਾਰਤ ਬੂਝੈ ਡੋਰਾ, ਨਿਸ ਕਹੀਐ ਤੋ ਸਮਝੈ ਭੋਰਾ। ਡੋਰਾ ਕਹਿੰਦੇ ਨੇ ਜਿਹਨੂੰ ਕੰਨਾਂ ਤੋਂ ਸੁਣਦਾ ਨਹੀਂ। ਜੇ ਉਹਨੂੰ ਕਹੀਏ ਰਾਤ, ਉਹ ਕਹਿੰਦਾ ਦਿਨ, ਜੇ ਉਹਨੂੰ ਕਹੀਏ ਦਿਨ ਤੇ ਉਹ ਕਹਿੰਦਾ ਰਾਤ। ਨਿਸ ਕਹੀਐ ਤੋ ਸਮਝੈ ਭੋਰਾ। ਫਿਰ ਤੀਸਰੀ ਉਦਾਹਰਣ ਦਿੱਤੀ, ਕਹਾਂ ਬਿਸਪਦ ਗਾਵੈ ਗੁੰਗ, ਜਤਨ ਕਰੈ ਤੋ ਭੀ ਸੁਰ ਭੰਗ। ਜਿਹੜਾ ਮਨੁੱਖ ਗੁੰਗਾ ਹੈ, ਉਹਦੇ ਅੱਗੇ ਕੀਮਤੀ ਸਾਜ਼ ਰੱਖ ਦਿਓ, ਉਹ ਜਦੋਂ ਵੀ ਸੁਰ ਤੇ ਹੱਥ ਰੱਖੇਗਾ, ਮਰਿਆਦਾ ਤੋਂ ਭੰਗ ਹੈ। ਫਿਰ ਗੁਰੂ ਸਾਹਿਬ ਅੱਗੇ ਕਹਿੰਦੇ ਆ, ਜਤਨ ਕਰੈ ਤੋ ਭੀ ਸੁਰ ਭੰਗ, ਕੇ ਪਿੰਗੁਲ ਪਰਬਤ ਪਰ ਭਵਨ, ਨਹੀਂ ਹੋਤ ਊਹਾਂ ਉਸ ਗਵਨ। ਜਿਹੜਾ ਮਨੁੱਖ ਪਿੰਗਲਾ ਹੈ, ਜਿਹਦੇ ਕੋਲ ਰੱਬ ਨੇ ਲੱਤਾਂ ਨਹੀਂ ਦਿੱਤੀਆਂ, ਉਹ ਪਰਬਤਾਂ ਤੇ ਕਿੱਦਾਂ ਚੜ੍ਹ ਸਕਦਾ? ਗੁਰੂ ਸਾਹਿਬ ਕਹਿੰਦੇ ਸਭ ਕੁਝ ਹੋ ਸਕਦਾ।
ਜਿਹਨੂੰ ਮਨੁੱਖ ਨੂੰ ਦਿਸਦਾ ਨਹੀਂ, ਉਹਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਸਕਦੀ ਹੈ। ਜਿਹੜਾ ਤੁਰ ਨਹੀਂ ਸਕਦਾ, ਉਹ ਪਰਬਤਾਂ ਤੇ ਚੜ੍ਹ ਸਕਦਾ ਹੈ। ਜਿਹੜਾ ਸੁਣਨ ਨਹੀਂ ਜੋਗਾ ਨੂੰ ਤੇ ਸੁਣ ਸਕਦਾ ਹੈ। ਇਹ ਸਭ ਕੁਝ ਹੋ ਸਕਦਾ ਕਦੋਂ? ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਆਪਾਂ ਤਾਂ ਰੋਜ਼ ਗੁਰੂ ਅਰਜਨ ਦੇਵ ਮਹਾਰਾਜ ਦਾ ਹਿਰਦਾ ਪੜ੍ਹਦੇ ਆ। ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਪਿੰਗੁਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਇਹ ਗੁਰੂ ਦੀ ਮਹਿਮਾ ਹੈ। ਉਹ ਕਹਿੰਦਾ, ਭਲਿਓ ਮੈਂ ਥੋੜੀ ਹਾਥੀ ਦਾ ਮੁਕਾਬਲਾ ਕਰਨਾ ਹੈ, ਮੇਰੇ ਵਿੱਚ ਤਾਂ ਗੁਰੂ ਨੇ ਬੈਠ ਕੇ ਬਖਸ਼ਿਸ਼ਾਂ ਕਰਨੀਆਂ ਨੇ। ਭਾਈ ਬਚਿੱਤਰ ਸਿੰਘ ਗੁਰੂ ਦੇ ਚਰਨਾਂ ਵਿੱਚ ਟੇਕ ਕੇ ਮੱਥਾ, ਇਹ ਜਦੋਂ ਗੁਰੂ ਕਾ ਸਿੱਖ ਹਾਥੀ ਦਾ ਮੁਕਾਬਲਾ ਕਰਨ ਜਾਂਦਾ ਨਾ, ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਖੁੱਲ੍ਹਦਾ। ਅਜੇ ਰਾਜਾ ਕੇਸਰੀ ਚੰਦ ਪਿੱਛੇ ਹੈ। ਇਹ ਗੁਰੂ ਕਾ ਲਾਲ ਗੁਰੂ ਤੇ ਰੱਖ ਕੇ ਭਰੋਸਾ ਜਦੋਂ ਉਸ ਮਸਤ ਹਾਥੀ ਦੇ ਮੱਥੇ 'ਚ ਨਾਗਣੀ ਮਾਰਦਾ ਹੈ, ਸੱਤਾਂ ਤਵੀਆਂ ਨੂੰ ਚੀਰ ਕੇ ਜਦੋਂ ਉਹਦੇ ਮੱਥੇ 'ਚ ਵੱਜਦੀ ਹੈ ਨਾ, ਤੇ ਜਿਹੜਾ ਉਹ ਹਾਥੀ ਨਸ਼ੇ ਦੇ ਵਿੱਚ ਮਸਤ ਹੋਇਆ ਝੂਲਦਾ ਆ ਰਿਹਾ ਸੀ, ਚੀਕਾਂ ਮਾਰਦਾ ਪਿੱਛੇ ਨੂੰ ਦੌੜ ਗਿਆ। ਉੱਥੇ ਫਿਰ ਗੁਰੂ ਕੇ ਸਿੱਖਾਂ ਨੇ ਜੈਕਾਰੇ ਛੱਡੇ ਤੇ ਜਦੋਂ ਮਸਤ ਹਾਥੀ ਨੂੰ ਮੋੜ ਕੇ ਗੁਰੂ ਕਾ ਸਿੱਖ ਅੰਦਰ ਪ੍ਰਵੇਸ਼ ਕਰਦਾ ਹੈ, ਸਿੱਖ ਜੈਕਾਰੇ ਛੱਡਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ, ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਸਿੱਖ ਦੋਵੇਂ ਹੱਥ ਜੋੜ ਕੇ ਗੁਰੂ ਦੇ ਦਰ ਤੇ ਜਾ ਕੇ ਬੇਨਤੀ ਕਰਦਾ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਬਚਿੱਤਰ ਸਿੰਘ ਨੂੰ ਸੀਨੇ ਨਾਲ ਲਾਉਂਦੇ ਨੇ। ਹੁਣ ਕੁਛ ਕੁ ਸਮੇਂ ਬਾਅਦ ਫੇਰ ਖਬਰ ਆ ਜਾਂਦੀ ਹੈ, ਦਾਤਿਆ ਰਾਜਾ ਕੇਸਰੀ ਚੰਦ ਭਾਰੀ ਫੌਜ ਲੈ ਕੇ ਤੇ ਉਹਦੇ ਮਨ ਦੀ ਮਨਸਾ ਏ ਵੀ ਗੁਰੂ ਗੋਬਿੰਦ ਸਿੰਘ ਦਾ ਸੀਸ ਲੈ ਕੇ ਨੇਜੇ ਤੇ ਟੰਗ ਕੇ ਮੈਂ ਅਨੰਦਪੁਰ ਤੋਂ ਦਿੱਲੀ ਨੂੰ ਜਾਵਾਂਗਾ।
ਸਨਮਾਨਯੋਗ ਭਾਈ ਸਾਹਿਬ ਭਾਈ ਉਦੇ ਸਿੰਘ, ਇਹ ਵੀ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਪੁੱਤ ਆ, ਲੱਖੀ ਸ਼ਾਹ ਵਣਜਾਰੇ ਦਾ ਦੋਹਤਾ ਹੈ। ਕਿਉਂਕਿ ਭਾਈ ਸਾਹਿਬ ਭਾਈ ਉਦੇ ਸਿੰਘ ਦੀ ਕੁਰਬਾਨੀ ਨੂੰ ਨਮਸਕਾਰ ਹੈ। ਤੁਸੀਂ ਆਉਣ ਵਾਲੇ ਦਿਨਾਂ ਵਿੱਚ ਅੱਗੇ ਸਰਵਣ ਕਰੋਗੇ, ਭਾਈ ਬਚਿੱਤਰ ਸਿੰਘ ਦਾ ਇਤਿਹਾਸ ਵੀ ਸਰਵਣ ਕਰੋਗੇ ਤੇ ਤੁਸੀਂ ਭਾਈ ਸਾਹਿਬ ਭਾਈ ਉਦੇ ਸਿੰਘ ਦਾ ਵੀ ਜ਼ਿਕਰ ਕਰੋਗੇ। ਜਮਦੁੱਲਾ, ਮੈਨੂੰ ਥੋੜਾ ਜਿਹਾ ਮਾਫ ਕਰਨਾ, ਮੈਂ ਫਿਰ ਪਿੱਛੇ ਆਉਣ ਲੱਗਾ। ਹਰੀ ਚੰਦ ਤੇ ਜਮਦੁੱਲਾ ਜਦੋਂ ਫਤਿਹਗੜ੍ਹ ਦੇ ਕਿਲੇ ਦੇ ਉੱਤੇ ਹਮਲਾ ਕਰਨ ਵਾਸਤੇ ਆਉਂਦੇ ਆ ਤੇ ਉਦੋਂ ਇਹੀ ਭਾਈ ਉਦੇ ਸਿੰਘ ਜਮਦੁੱਲੇ ਦਾ ਸਿਰ ਵੱਢਦੇ ਆ। ਭਾਈ ਉਦੇ ਸਿੰਘ, ਇਹ ਉਹ ਹੈ, ਉਦੇ ਸਿੰਘ ਹੈ। ਹੁਣ ਦੂਸਰੀ ਵਾਰੀ ਗੁਰੂ ਕੇ ਸਿੱਖ ਨੇ ਫਿਰ ਜਾਣਾ। ਜਦੋਂ ਸਿੱਖਾਂ ਨੇ ਆਣ ਕੇ ਬੇਨਤੀ ਕੀਤੀ, ਦਾਤਾ, ਰਾਜਾ ਕੇਸਰੀ ਚੰਦ ਬੜਾ ਹੰਕਾਰ ਦੇ ਵਿੱਚ ਚੜ੍ਹ ਕੇ ਆਇਆ ਹੈ ਤੇ ਉਹ ਚਾਹੁੰਦਾ, ਕਹਿੰਦਾ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਸੀਸ ਲੈ ਕੇ ਪਹੁੰਚਣਾ ਹੈ ਦਿੱਲੀ ਤੇ ਮੈਂ ਔਰੰਗਜ਼ੇਬ ਦੀ ਖੁਸ਼ੀ ਪ੍ਰਾਪਤ ਕਰਨੀ ਹੈ। ਭਾਈ ਉਦੇ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ, ਕਹਿਣ ਲੱਗੇ, ਪਾਤਸ਼ਾਹ ਦਿਓ ਆਗਿਆ, ਜਿਹੜਾ ਐਡਾ ਹੰਕਾਰ ਦੀ ਟੀਸੀ ਤੇ ਚੜ੍ਹ ਕੇ ਆਇਆ ਨਾ ਦਾਤਿਆ, ਬਸ ਬਖਸ਼ਿਸ਼ ਕਰੋ ਵੀ ਇਹ ਆਪਣਾ ਸੀਸ ਬਚਾ ਸਕੇ ਬਸ। ਹੁਣ ਸਿੱਖ ਗੁਰੂ ਦੇ ਦਰ ਤੇ ਟੇਕ ਕੇ ਮੱਥਾ ਤੇ ਗੁਰੂ ਆਸ਼ੀਰਵਾਦ ਬਖਸ਼ਿਸ਼ ਕਰਦੇ ਨੇ। ਸ਼ਬਦ ਤੁਹਾਨੂੰ ਚੇਤੇ ਨੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਜਾਂ ਗੁਰਬਾਣੀ ਦੇ ਬਚਨ ਤੁਸੀਂ ਪੜ੍ਹਦੇ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ। ਗੁਰਮੁਖੋ, ਜਦੋਂ ਅਸੀਂ ਆਪਣੇ ਹਾਲਾਤ ਦੇਖਦੇ ਹਾਂ ਨਾ, ਤੇ ਸਾਡੇ ਹਾਲਾਤ ਬਹੁਤ ਨਾਜ਼ੁਕ ਨੇ। ਅੱਜ ਅਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜੰਮ ਕੇ ਅੱਜ ਦੇਹਧਾਰੀਆਂ ਨੂੰ ਪੂਜਦੇ ਫਿਰਦੇ ਹਾਂ, ਅੱਜ ਕਬਰਾਂ ਨੂੰ ਪੂਜਦੇ ਫਿਰਦੇ ਹਾਂ, ਅੱਜ ਜੋਤਸ਼ੀਆਂ ਨੂੰ ਹੱਥ ਦਿਖਾਉਂਦੇ ਫਿਰਦੇ ਹਾਂ। ਓਏ ਆਪਣਾ ਇਤਿਹਾਸ ਦੇਖੀਏ ਤੇ ਗੁਰੂ ਤੇ ਭਰੋਸਾ ਰੱਖੀਏ। ਭਾਈ ਉਦੇ ਸਿੰਘ ਨੇ ਮੱਥਾ ਟੇਕਿਆ, ਗੁਰੂ ਨੇ ਥਾਪੜਾ ਦਿੱਤਾ ਤੇ ਭਾਈ ਉਦੇ ਸਿੰਘ ਨੇ ਘੋੜੇ ਨੂੰ ਲਾਈ ਅੱਡੀ। ਹੁਣ ਰਾਜਾ ਕੇਸਰੀ ਚੰਦ ਜਿਹੜਾ ਹੰਕਾਰ ਦੀ ਟੀਸੀ ਤੇ ਚੜ੍ਹ ਕੇ ਆਇਆ ਹੈ, ਤੇ ਸਾਹਮਣੇ ਭਾਈ ਉਦੇ ਸਿੰਘ ਨੇ ਵੰਗਾਰਿਆ। ਭਾਈ ਬਚਿੱਤਰ ਸਿੰਘ ਦੇ ਪੁੱਤ ਨੇ ਕਹਿਣ ਲੱਗੇ, ਮਾਫ ਕਰਨਾ, ਭਾਈ ਮਨੀ ਸਿੰਘ ਦੇ ਪੁੱਤ ਨੇ ਕਹਿਣ ਲੱਗੇ, ਤੂੰ ਆਇਆ ਮੇਰੇ ਗੁਰੂ ਦਾ ਸੀਸ ਲੈਣ ਵਾਸਤੇ। ਰਾਜਾ ਕੇਸਰੀ ਚੰਦ, ਤਕੜਾ ਹੋ ਜਾ ਹੁਣ, ਬਸ ਆਪਣਾ ਸੀਸ ਬਚਾ ਸਕੀਂ ਬਸ। ਬਸ ਗੁਰੂ ਕੇ ਸਿੱਖ ਨੇ ਇੰਨੀ ਕੁ ਫੁਰਤੀ ਦੇ ਨਾਲ ਮਿਆਨ ਚੋਂ ਤਲਵਾਰ ਕੱਢੀ ਤੇ ਰਾਜਾ ਕੇਸਰੀ ਚੰਦ ਜਿਹੜਾ ਘੋੜੇ ਤੇ ਬੈਠਾ ਹੰਕਾਰ ਦੀ ਟੀਸੀ ਤੇ ਚੜ੍ਹਿਆ ਸੀ, ਤੇ ਇੰਨੀ ਫੁਰਤੀ ਦੇ ਨਾਲ ਵਾਰ ਕੀਤਾ, ਰਾਜਾ ਕੇਸਰੀ ਚੰਦ ਦਾ ਜਿਹੜਾ ਸੀਸ ਸੀ ਨਾ, ਉਹ ਧੜ ਦੇ ਨਾਲੋਂ ਜੁਦਾ ਕਰ ਦਿੱਤਾ। ਏਦਾਂ ਧੜ ਦੇ ਨਾਲੋਂ ਸੀਸ ਕੱਟਿਆ ਜਿਵੇਂ ਸਾਡੀਆਂ ਮਾਵਾਂ ਭੈਣਾਂ ਕਰਦ ਨਾਲ ਮੂਲੀ ਤੇ ਗਾਜਰ ਕੱਟਦੀਆਂ ਨੇ। ਹੁਣ ਕੇਸਰੀ ਚੰਦ ਦਾ ਉੱਤੇ ਸਰੀਰ ਤੜਫ ਰਿਹਾ ਹੈ ਤੇ ਜਦੋਂ ਸੀਸ ਥੱਲੇ ਡਿੱਗਾ, ਗੁਰੂ ਕੇ ਲਾਲ ਨੇ ਨੇਜੇ 'ਚ ਪਰੋਇਆ ਤੇ ਸਿੱਖਾਂ ਨੇ ਲੋਹਗੜ੍ਹ ਦੇ ਕਿਲ੍ਹੇ ਦੇ ਅੰਦਰ ਦੇਖਦਿਆਂ ਉੱਚੀ ਉੱਚੀ ਜੈਕਾਰੇ ਛੱਡੇ ਤੇ ਗੁਰੂ ਕਾ ਸਿੱਖ ਫੁਰਤੀ ਦੇ ਨਾਲ ਸੀਸ ਲੈ ਕੇ ਲੋਹਗੜ੍ਹ ਕਿਲ੍ਹੇ ਦੇ ਅੰਦਰ ਪ੍ਰਵੇਸ਼ ਹੁੰਦਾ। ਹੁਣ ਇਧਰੋਂ ਰਾਜਾ ਕੇਸਰੀ ਚੰਦ ਦਾ ਜਿਹੜਾ ਧੜ ਆ, ਉਹ ਘੋੜੇ ਦੇ ਉੱਤੇ ਸੀਸ ਤੋਂ ਬਿਨਾਂ। ਹੁਣ ਭੀਮ ਚੰਦ ਦਾ ਪੁੱਤ ਅਜਮੇਰ ਚੰਦ ਜਦੋਂ ਆਪਣੇ ਮਾਮੇ ਦਾ ਆਹ ਹਾਸਰ ਦੇਖਦਾ ਹੈ, ਭੱਜ ਕੇ ਆਪਣੀ ਜਾਨ ਬਚਾਉਂਦਾ ਹੈ। ਤੇ ਜਦੋਂ ਫੌਜਾਂ ਦੇ ਜਰਨੈਲ ਖਤਮ ਹੋ ਜਾਣ ਨਾ, ਫਿਰ ਫੌਜਾਂ ਬੇਲਗਾਮੀਆਂ ਹੋ ਜਾਂਦੀਆਂ। ਹੁਣ ਪਹਿਲੀ ਘਟਨਾ ਹਾਥੀ ਦੀ ਸੀ, ਜਦੋਂ ਹਾਥੀ ਦੇ ਮੱਥੇ 'ਚ ਨਾਗਣੀ ਮਾਰੀ, ਉਹ ਚੀਕਾਂ ਮਾਰਦਾ ਵਾਪਸ ਹੋ ਗਿਆ। ਹੁਣ ਦੂਸਰਾ ਰਾਜਾ ਕੇਸਰੀ ਚੰਦ ਦਾ ਸਿਰ ਵੱਢਿਆ ਗਿਆ, ਧੜਕ ਸਿਰਫ ਤੇ ਸਿਰਫ ਘੋੜੇ ਤੇ ਹੀ ਹੈ, ਫੌਜਾਂ ਪਿਛਾਂਹ ਨੂੰ ਦੌੜ ਗਈਆਂ। ਹੁਣ ਇਹ ਭਾਈ ਉਦੇ ਸਿੰਘ ਲੈ ਕੇ ਸੀਸ ਅੰਦਰ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਦਾ ਹੈ। ਕਹਿਣ ਲੱਗੇ, ਪਾਤਸ਼ਾਹ, ਇਹ ਜਿੰਨੀ ਵੀ ਕਿਰਪਾ ਕੀਤੀ ਆਪ ਜੀ ਨੇ ਕਿਰਪਾ ਕੀਤੀ ਏ, ਇਹ ਹੰਕਾਰੀ ਤੁਹਾਡਾ ਸੀਸ ਲੈਣ ਆਇਆ ਸੀ। ਦਾਤਿਆ, ਜਿੰਨੀ ਦੇਰ ਅਸੀਂ ਆ, ਓਨੀ ਦੇਰ ਤੱਕ ਤੇਰੇ ਤੱਕ ਤੱਤੀ ਹਵਾ ਨਹੀਂ ਆਉਣ ਦਿਆਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਉਦੇ ਸਿੰਘ ਨੂੰ ਘੁੱਟ ਕੇ ਸੀਨੇ ਨਾਲ ਲਾਇਆ, ਮਸਤਕ ਚੁੰਮਿਆ ਤੇ ਇੱਕ ਸ਼ਬਦ ਕਿਹਾ, ਕਹਿਣ ਲੱਗੇ, ਭਾਈ ਉਦੇ ਸਿੰਘ, ਧਰਮ ਇਹ ਕਹਿੰਦਾ ਵੀ ਇਹਦੇ ਅਕੀਦੇ ਦੇ ਅਨੁਸਾਰ ਹੀ, ਇਹਦੇ ਅਕੀਦੇ ਦੇ ਅਨੁਸਾਰ ਜੇ ਇਹ ਸਸਕਾਰ ਕਰਦੇ ਨੇ ਤੇ ਇਹਦਾ ਇਸ਼ਨਾਨ ਕਰਕੇ ਸਸਕਾਰ ਕੀਤਾ ਜਾਏ, ਤੇ ਜੇ ਇਹ ਕਬਰ ਵਿੱਚ ਦਫਨਾਉਂਦੇ ਨੇ, ਇਹਦੇ ਅਕੀਦੇ ਦੇ ਅਨੁਸਾਰ ਇਹਦਾ ਇਸ਼ਨਾਨ ਕਰਕੇ ਸੀਸ ਦਾ ਤੇ ਇਹਨੂੰ ਕਬਰ ਵਿੱਚ ਦਫਨਾਇਆ ਜਾਏ। ਗੁਰੂ ਘਰ ਇਹ ਨਹੀਂ ਕਹਿੰਦਾ ਵੀ ਹੁਣ ਇਹ ਟਾਈਮ ਜਿਹੜੀ ਹੈ ਇਨਸਾਨੀਅਤ ਇਹ ਨਹੀਂ ਕਹਿੰਦੀ ਵੀ ਜੇ ਇਹਦਾ ਸੀਸ ਵੱਢਿਆ ਗਿਆ ਵੀ ਇਹਦੀ ਅਸੀਂ ਦੁਰਦਰਸ਼ੋਂ ਕਰੀਏ, ਦੁਰਵਰਤੋਂ ਕਰੀਏ। ਫਿਰ ਉਹਦੇ ਅਕੀਦੇ ਦੇ ਅਨੁਸਾਰ ਬਕਾਇਦਾ ਇਸ਼ਨਾਨ ਕਰਕੇ ਇਹ ਲੋਹਗੜ੍ਹ ਦੇ ਕਿਲ੍ਹੇ ਤੋਂ ਬਾਹਰ ਇਹਦਾ ਸੀਸ, ਰਾਜਾ ਕੇਸਰੀ ਚੰਦ ਦਾ ਸੀਸ ਦਬਾਇਆ ਗਿਆ ਸੀ। ਤੇ ਗੁਰੂ ਕੇ ਸਿੱਖਾਂ ਨੇ ਅੰਦਰ ਖੁਸ਼ੀ ਦੇ ਜੈਕਾਰੇ ਛੱਡੇ। ਤੇ ਭਾਈ ਉਦੇ ਸਿੰਘ ਨੇ ਆਣ ਕੇ ਬੇਨਤੀ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਔਰ ਮੱਥਾ ਟੇਕ ਕੇ ਅੰਦਰ ਦੀ ਭਾਵਨਾ, ਏ ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਹੁਣ ਉਸ ਤੋਂ ਬਾਅਦ ਪਹਿਲਾ ਕਿਲ੍ਹਾ ਆਨੰਦਗੜ੍ਹ ਦਾ, ਦੂਸਰਾ ਕਿਲ੍ਹਾ ਫਤਿਹਗੜ੍ਹ ਦਾ, ਤੀਸਰਾ ਕਿਲ੍ਹਾ ਹੋਲਗੜ੍ਹ ਦਾ ਤੇ ਚੌਥੇ ਕਿਲ੍ਹੇ ਦਾ ਆਪਾਂ ਜ਼ਿਕਰ ਕੀਤਾ ਲੋਹਗੜ੍ਹ ਦਾ ਕਿਲ੍ਹਾ। ਉਸ ਤੋਂ ਬਾਅਦ ਪੰਜਵਾਂ ਕਿਲ੍ਹਾ ਤਾਰਾਗੜ੍ਹ ਦਾ ਕਿਲ੍ਹਾ, ਕਿਉਂਕਿ ਇਹ ਤਾਰਾਗੜ੍ਹ ਦਾ ਕਿਲ੍ਹੇ ਦੇ ਉੱਤੇ ਵੀ ਭੀਮ ਚੰਦ ਦਾ ਪੁੱਤ ਅਜਮੇਰ ਚੰਦ ਭਾਰੀ ਫੌਜ ਲੈ ਕੇ ਕਈ ਵਾਰੀ ਆਇਆ ਤੇ ਕਈ ਵਾਰੀ ਇਹਨੂੰ ਨਿਰਾਸ਼ਤਾ ਗੁਰੂ ਘਰ ਵੱਲੋਂ ਮਿਲਦੀ ਰਹੀ। ਇਹ ਜਿਹੜੇ 22 ਧਰ ਦੇ ਰਾਜੇ ਸਨ ਨਾ, ਜਿਹੜਾ ਤੁਸੀਂ ਤਾਰਾਗੜ੍ਹ ਦੇ ਕਿਲ੍ਹੇ ਦੇ ਦਰਸ਼ਨ ਕਰਦੇ ਹੋ, ਇਹ ਕਟੋਚ ਰਿਆਸਤ ਵਾਲੇ ਪਾਸੇ ਨੂੰ ਪੈਂਦਾ ਹੈ। ਤੁਸੀਂ ਕਿਤੇ ਜਾਓ ਨਾ ਅਨੰਦਪੁਰ ਸਾਹਿਬ ਤੇ ਇਹਨਾਂ ਪੰਜਾਂ ਕਿਲ੍ਹਿਆਂ ਦੇ ਜ਼ਰੂਰ ਦਰਸ਼ਨ ਕਰਿਓ। ਕਿਤੇ ਆਪਣੇ ਬੱਚਿਆਂ ਦੇ ਉੱਤੇ ਜ਼ਰੂਰ ਤਰਸ ਕਰਿਓ। ਅਸੀਂ ਹਰ ਸਾਲ ਹੇਮਕੁੰਡ ਨੂੰ ਜਾਣ ਨੂੰ ਤਿਆਰ ਹਾਂ। ਮੈਨੂੰ ਮਾਫ ਕਰਨਾ, ਹੋ ਸਕਦਾ ਵੀ ਤੁਹਾਡੇ ਹਿਰਦੇ ਨੂੰ ਥੋੜ੍ਹੀ ਜਿਹੀ ਠੇਸ ਪਹੁੰਚੇ, ਜਿੱਥੇ ਸਾਨੂੰ ਬਹੁਤੀ ਗੁਰਮਤ ਨਹੀਂ ਮਿਲਦੀ, ਅਨੰਦਪੁਰ ਸਾਡੀ ਵਿਰਾਸਤ ਹੈ ਤੇ ਹਰੇਕ ਸਿੱਖ ਨੂੰ ਜਾ ਕੇ ਉੱਥੋਂ ਦੇ ਇੱਕ ਇੱਕ ਅਸਥਾਨ ਦੇ ਦਰਸ਼ਨ ਕਰਨੇ ਚਾਹੀਦੇ ਨੇ। ਅਸੀਂ ਹੇਮਕੁੰਡ ਨੂੰ ਹਰ ਸਾਲ ਜਾਂਦੇ ਹਾਂ, ਪਰ ਸਾਨੂੰ ਚਾਹੀਦਾ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਅਨੰਦਪੁਰ ਦੇ ਪੰਜ ਕਿਲ੍ਹਿਆਂ ਦੀ ਜਿਹੜੀ ਮਹਾਨਤਾ ਆਪਣੇ ਸਿੱਖ ਬੱਚਿਆਂ ਦੇ ਹਿਰਦੇ ਦੇ ਅੰਦਰ ਟਿਕਾ ਦਈਏ। ਪਹਿਲਾ ਕਿਲ੍ਹਾ ਆਨੰਦਗੜ੍ਹ ਦਾ, ਫਿਰ ਫਤਿਹਗੜ੍ਹ, ਫਿਰ ਹੋਲਗੜ੍ਹ, ਜਿੱਥੋਂ ਹੋਲਾ ਤੇ ਮਹੱਲਾ ਆਰੰਭ ਹੋਇਆ। ਚੌਥਾ ਕਿਲ੍ਹਾ ਲੋਹਗੜ੍ਹ ਦਾ ਤੇ ਪੰਜਵਾਂ ਤਾਰਾਗੜ੍ਹ ਦਾ ਕਿਲ੍ਹਾ। ਕਿਉਂਕਿ ਜਦੋਂ ਅਸੀਂ ਇਹਨਾਂ ਕਿਲ੍ਹਿਆਂ ਦੀ ਮਹਾਨਤਾ ਦੱਸਾਂਗੇ ਤੇ ਸਾਡੀ ਅਣਖ ਤੇ ਗੈਰਤ ਜਾਗਦੀ ਹੈ। ਸਾਡੇ ਅੰਦਰ ਉਹ ਜਜ਼ਬੇ ਨੇ ਜਿਹੜੇ ਪ੍ਰਫੁੱਲਤ ਹੁੰਦੇ ਨੇ। ਤੇ ਭੀਮ ਚੰਦ ਦਾ ਪੁੱਤ ਅਜਮੇਰ ਚੰਦ ਕਈ ਵਾਰੀ ਤਾਰਾਗੜ੍ਹ ਦੇ ਕਿਲ੍ਹੇ ਦੇ ਉੱਤੇ ਹਮਲਾ ਕਰਨਾ ਚਾਹਿਆ, ਪਰ ਗੁਰੂ ਕੇ ਸਿੱਖਾਂ ਨੇ ਇਹਦਾ ਡਟ ਕੇ ਮੁਕਾਬਲਾ ਕੀਤਾ ਤੇ ਇਹਨੂੰ ਦੱਸਿਆ ਵੀ ਜਿਹੜਾ ਗੁਰੂ ਨਾਨਕ ਦਾ ਘਰ ਹੈ, ਨਾ ਡਰਦਾ ਹੈ ਤੇ ਨਾ ਹੀ ਡਰਾਉਂਦਾ ਹੈ। ਸਾਡੇ ਘਰ ਵਿੱਚੋਂ ਤਾਂ ਰੋਜ਼ ਆਵਾਜ਼ਾਂ ਆਉਂਦੀਆਂ ਨੇ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਸਾਡੇ ਘਰ ਵਿੱਚੋਂ ਰੋਜ਼ ਆਵਾਜ਼ਾਂ ਆਉਂਦੀਆਂ ਨੇ, ਭੈ ਕਾ ਹੂੰ ਕੋ ਦੇਤ ਨੈ, ਨੈ ਪੈ ਮਾਨਤ ਆਨ। ਤੇ ਸਾਡੇ ਘਰ ਦੇ ਅੰਦਰ ਤਾਂ ਗੁਰੂ ਏਦਾਂ ਦੀ ਦ੍ਰਿੜਤਾ ਪੈਦਾ ਕਰਦਾ ਹੈ ਤੇ ਜਿਹਨੇ ਕਰ ਲਈ, ਜਿਹਦੇ ਅੰਦਰ ਗੁਰੂ ਦੀ ਬਖਸ਼ਿਸ਼ ਆ ਗਈ, ਫਿਰ ਉਹ ਗੁਰੂ ਦੇ ਦਰ ਤੇ ਆਣ ਕੇ ਕਮਾਈ ਕਰਦਾ ਹੈ। ਤੇ ਕਮਾਈ ਕੀ ਕਰਦਾ? ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ, ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ, ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਤੇ ਸੱਚਮੁੱਚ ਜੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਹਾਂ ਇਤਿਹਾਸ ਦੇ, ਤੇ ਨਾਲ ਨਾਲ ਅਰਦਾਸ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਐਡੀਆਂ ਐਡੀਆਂ ਵੱਡੀਆਂ ਹੁਣ ਸ਼ਹਾਦਤਾਂ ਆਉਣੀਆਂ ਨੇ, ਅੱਜ ਤੋਂ ਬਾਅਦ ਨਸ਼ਾ ਨਹੀਂ ਪੀਆਂਗੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਅਸੀਂ ਤੁਹਾਡੇ ਵਾਰਸ ਹਾਂ, ਤੁਸੀਂ ਕੰਧਾਂ 'ਚ ਖਲੋ ਕੇ ਐਡੀਆਂ ਐਡੀਆਂ ਸ਼ਹਾਦਤਾਂ ਦਿੱਤੀਆਂ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਅੱਜ ਤੋਂ ਬਾਅਦ ਅਸੀਂ ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ।
ਅੱਜ ਤੋਂ ਬਾਅਦ ਸਿਰ ਤੇ ਦਸਤਾਰਾਂ ਬੰਨ੍ਹਾਂਗੇ। ਅੱਜ ਤੋਂ ਬਾਅਦ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਨਹੀਂ ਲਈ ਭਾਈ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਮਨ ਬਣਾਓ, ਆਪਾਂ ਗੁਰੂ ਵਾਲੇ ਬਣੀਏ। ਐਡੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਆ ਰਹੀਆਂ ਨੇ, ਇਹਨਾਂ ਨੂੰ ਸੁਣ ਕੇ ਪੱਥਰ ਤੋਂ ਪੱਥਰ ਦਿਲ ਵੀ ਪਿਘਲ ਜਾਂਦਾ। ਤੇ ਸਾਡੇ ਬਦਲੇ ਉਹ ਬਾਬੇ ਸਾਡੇ ਸਭ ਕੁਝ ਕਰਕੇ ਗਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਕਿਸੇ ਵਿਦਵਾਨ ਨੇ ਬੜਾ ਸੁੰਦਰ ਕਿਹਾ, ਕਹਿੰਦਾ, ਦਿਆਂ ਤੇਰੇ ਨਾਲ ਤਸੀਰ ਕੀਹਦੀ, ਹਰ ਗੱਲ ਪਈ ਜਾਪਦੀ ਓਪਰੀ ਏ, ਢਾਕੇ ਤੇਗ ਨਹੀਂ ਪਿਤਾ ਦੀ ਪਸਲੀ ਏ, ਹੱਥ ਵਿੱਚ ਢਾਲ ਨਹੀਂ ਪੁੱਤਰ ਦੀ ਖੋਪੜੀ ਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜੇ ਅੱਜ ਇੰਨੀਆਂ ਸੁੱਖ ਸਹੂਲਤਾਂ ਸਾਨੂੰ ਮਿਲੀਆਂ ਨੇ, ਜੇ ਅਸੀਂ ਆਜ਼ਾਦੀ ਦੇ ਨਾਲ ਜੀ ਰਹੇ ਹਾਂ, ਇਹ ਸਿਰਫ ਤੁਹਾਡੀਆਂ ਦੇਣਾਂ ਨੇ ਤੇ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਅਸੀਂ ਬਹੁਤਾ ਕੁਝ ਨਹੀਂ ਕਰ ਸਕਦੇ, ਕਮ ਸੇ ਕਮ ਆਪਣੇ ਚਿਹਰੇ ਗੁਰੂ ਦੇ ਨਾਲ ਮਿਲਦੇ ਜੁਲਦੇ ਕਰ ਲਈਏ। ਅਸੀਂ ਅੱਜ ਸੰਪੂਰਨ ਕੀਤੀ ਹੈ ਪੰਜ ਕਿਲਿਆਂ ਦੀ ਵਿਚਾਰ, ਤੇ ਕੱਲ੍ਹ ਨੂੰ ਤੁਹਾਡੇ ਦੇ ਨਾਲ ਨਧਾਉਣ ਦੀ ਜੰਗ ਕਿੱਦਾਂ ਹੁੰਦੀ ਏ ਤੇ ਉਹ ਆਪ ਜੀ ਦੇ ਸਨਮੁਖ ਇਤਿਹਾਸ ਅਰਜ਼ ਕਰਾਂਗੇ। ਅੱਜ ਦੇ ਇਤਿਹਾਸ ਦੀ ਹਾਜ਼ਰੀ ਭਰਦਿਆਂ, ਗੁਰੂ ਦੇ ਦਰਸ਼ਨ ਕਰਦਿਆਂ ਇੱਕ ਨਹੀਂ ਬੇਅੰਤ ਭੁੱਲਾਂ, ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।